ਹਲਕਾ ਜੰਡਿਆਲਾ ਗੁਰੂ ਦੇ ਅਧੀਨ ਪੈਂਦੇ ਪਿੰਡ ਵਡਾਲਾ ਜੋਹਲ ਦੀ ਗਰਾਊਂਡ ਵਿਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੁਸਾਇਟੀ ਵੱਲੋਂ ਭਾਈ ਮਨਜੀਤ ਸਿੰਘ, ਮੁੱਖ ਸੇਵਾਦਾਰ ਪਿੰਡ ਦੇਲਾਂਵਾਲਾ ਦੀ ਅਗਵਾਈ ਹੇਠ ਵਡਾਲਾ ਜੋਹਲ ਦੀ ਗਰਾਊਂਡ ਵਿਖੇ ਆਰਮੀ ਅਤੇ ਪੁਲਿਸ ਦੀ ਭਰਤੀ ਹੋਣ ਲਈ ਫਿਜ਼ੀਕਲ ਟ੍ਰੇਨਿੰਗ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਹਰਵਿੰਦਰ ਸਿੰਘ ਫੌਜੀ ਪਿੰਡ ਨੰਗਲ ਦਿਆਲ ਸਿੰਘ ਨੇ ਸਮੂਹ ਪਿੰਡ ਦੀਆਂ ਕੁੜੀਆਂ ਤੇ ਮੁੰਡਿਆਂ ਨੂੰ ਅਪੀਲ ਕੀਤੀ ਕਿ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਧਿਆਨ ਦੇਣ ਤਾਂ ਜੋ ਜ਼ਿੰਦਗੀ ਵਿੱਚ ਕਾਮਯਾਬ ਹੋ ਸਕਣ। ਇਸ ਮੌਕੇ ਸਾਬਕਾ ਸਰਪੰਚ ਹਰਜੀਤ ਸਿੰਘ ਵਡਾਲਾ ਜੋਹਲ, ਜਥੇਦਾਰ ਕਰਤਾਰ ਸਿੰਘ ਸਮੇਤ ਮੈਂਬਰ ਮੌਜੂਦ ਸਨ।
ਜਿਨ੍ਹਾਂ ਨੇ ਇੱਕ ਸੁਸਾਇਟੀ ਤਿਆਰ ਕੀਤੀ ਆ, ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਦਾਸ ਇੰਚਾਰਜ ਪੱਖੋਂ ਦੇਖ ਰਹੇ ਸੁਸਾਇਟੀ ਨੂੰ, ਤੇ ਸਰਪੰਚ ਹਰਜੀਤ ਸਿੰਘ ਵਡਾਲਾ ਜੋਹਲ ਤੋਂ ਜੋ ਸੁਸਾਇਟੀ ਦੇ ਨਾਲ ਸੇਵਾਵਾਂ ਨਿਭਾ ਰਹੇ ਆ। ਇੱਥੇ ਹੀ ਅਸੀਂ ਇੱਕ ਬੱਚਿਆਂ ਦਾ ਟ੍ਰੇਨਿੰਗ ਫਿਜ਼ੀਕਲ ਕੈਂਪ ਲਾਇਆ ਵਾ। ਜਿਨ੍ਹਾਂ ਬੱਚਿਆਂ ਨੇ ਪੁਲਿਸ ਦੇ, ਆਰਮੀ ਦੇ ਫਾਰਮ ਫਿਲ ਕੀਤੇ ਆ, ਉਹਨਾਂ ਬੱਚਿਆਂ ਨੂੰ ਅਸੀਂ ਫਿਜ਼ੀਕਲ ਦੀ training free of cost society ਵੱਲੋਂ ਇਹ ਮੁਹੱਈਆ ਕਰਵਾ ਰਹੇ ਹਾਂ। ਸੋ ਸਾਡਾ ਸਾਰੇ ਹੋਰ ਵੀ ਬੱਚਿਆਂ ਨੂੰ ਮੈਸੇਜ ਹੈ, ਨੌਜਵਾਨਾਂ ਨੂੰ, ਕਿ ਨਸ਼ਿਆਂ ਤੋਂ ਹਟ ਕੇ ਗਰਾਊਂਡਾਂ ਨਾਲ ਜੁੜੀਏ।
ਇੱਥੇ ਜੀ ਅਸੀਂ ਆਪਣੇ ਟ੍ਰੇਨਿੰਗ ਵਾਸਤੇ ਆਏ ਹਾਂ ਕਿ ਅਸੀਂ ਵਧੀਆ ਆਪਣੇ ਕਰੀਅਰ ਬਣਾ ਸਕੀਏ, ਫਿਊਚਰ ਬਣਾ ਸਕੀਏ। ਬਹੁਤ ਵਧੀਆ ਟ੍ਰੇਨਿੰਗ ਚੱਲ ਰਹੀ ਹੈ ਸਾਡੀ। ਭਾਈ ਹਰਵਿੰਦਰ ਸਿੰਘ ਜੀ ਸਾਨੂੰ ਬਹੁਤ ਵਧੀਆ ਟ੍ਰੇਨਿੰਗ ਦੇ ਰਹੇ ਨੇ ਕਿ ਸਾਨੂੰ ਅੱਗੇ ਬਹੁਤ ਜ਼ਿਆਦਾ ਮੋਟੀਵੇਟ ਵੀ ਕਰਦੇ ਨੇ। ਇਹ ਸਾਨੂੰ ਲਗਭਗ ਦੋ ਤਿੰਨ ਹਫ਼ਤੇ ਹੋ ਗਏ ਨੇ।